ਜਾਚਕ ਹਾਂ, ਇਹ ਗੁਰਦਾਸ ਮਾਨ ਨੇ ਕਿਹਾ ਹੈ। ਉਹਨਾਂ ਕਿਹਾ ਹੈ ਕਿ ਇਸ ਦੁਖਾਂਤ ਦੇ ਲਈ ਮੈਨੂੰ ਮਾਫ ਕਰੋ, ਜੋ ਕੁਝ ਵੀ ਹੋਇਆ ਉਸ ਦੇ ਲਈ ਪੰਜਾਬੀਆਂ ਤੋਂ ਮਾਫੀ ਮੰਗਦਾ ਹਾਂ। ਮਾਫੀ ਮੰਗਦਿਆਂ ਭਾਵੁਕ ਹੋਏ ਨੇ ਗੁਰਦਾਸ ਮਾਨ। ਇੱਕ ਰੇਡੀਓ ਦੇ ਨਾਲ ਗੱਲਬਾਤ ਕਰਦਿਆਂ ਦੱਸਦੇ ਕਿ ਮਾਫੀ ਮੰਗੀ ਗਈ ਹੈ। ਚਾਰ ਸਾਲ ਪਹਿਲਾਂ ਸ਼ੋਅ ਦੇ ਦੌਰਾਨ ਮੰਚ ਤੋਂ ਇਤਰਾਜ਼ਯੋਗ ਗੱਲ ਕਹੀ ਸੀ, ਜਿਸ ਨੂੰ ਲੈ ਕੇ ਉਹਨਾਂ ਨੇ ਹੁਣ ਚਾਰ ਸਾਲ ਬਾਅਦ ਮਾਫੀ ਮੰਗੀ ਹੈ ਔਰ ਭਾਵੁਕ ਹੁੰਦੇ ਹੋਏ ਗੁਰਦਾਸ ਮਾਨ ਨਜ਼ਰ ਆਏ ਨੇ। ਦੱਸਦੇ ਕਿ ਪਿਛਲੇ ਦਿਨਾਂ ਦੀ ਗੱਲਬਾਤ ਕਰਦੇ ਹੋਏ ਗੁਰਦਾਸ ਮਾਨ ਨੇ ਉਸ ਬਿਆਨ ਦੇ ਲਈ ਮਾਫੀ ਮੰਗੀ। ਗੁਰਦਾਸ ਮਾਨ ਦੇ ਵੱਲੋਂ ਮਾਫੀ ਮੰਗੀ ਗਈ। ਤਾਂ ਬਿਆਨ ਵੀ ਤੁਹਾਨੂੰ ਸੁਣਵਾਵਾਂ ਸੀ, ਜਿਸ ਨੂੰ ਲੈ ਕੇ ਅਸੀਂ ਕਹਿ ਦਈਏ ਕਿ ਵੱਡੇ ਕਈ ਹੋਰ ਜਿਹੜੇ ਆਗੂ ਨੇ ਉਹਨਾਂ ਦੇ ਵੱਲੋਂ ਦੇ ਉਸ ਬਿਆਨ ਨੂੰ ਲੈ ਕੇ ਇਤਰਾਜ਼ ਜ਼ਾਹਿਰ ਕੀਤਾ ਸੀ, ਤਾਂ ਉਸ ਬਿਆਨ ਦੇ ਸੰਬੰਧਤ ਪੰਜਾਬੀਆਂ ਤੋਂ ਮਾਫੀ ਮੰਗਦਾ ਹਾਂ। ਤਾਂ ਗੁਰਦਾਸ ਮਾਨ ਭਾਵੁਕ ਹੁੰਦੇ ਹੋਏ ਨਜ਼ਰ ਆਏ ਨੇ ਔਰ ਹੇਠਲੇ ਪਾਸੇ ਸਾਰੇ ਐਪੀਸੋਡ ਦੇ ਲਈ ਉਹਨਾਂ ਨੇ ਕਿਹਾ ਕਿ ਮੈਂ ਖਿਮਾ ਦਾ ਜਾਚਕ ਹਾਂ। ਹੇਠਲੇ ਪਾਸੇ ਗੁਰਦਾਸ ਮਾਨ ਦੀ ਗੱਲ ਕੀਤੀ ਜਾਵੇ ਤਾਂ ਅਜਿਹੇ ਸੈਲੀਬ੍ਰਿਟੀ ਨਾ ਕਹੀਏ, ਸਿਰਫ ਕਈ ਵਾਰ ਸਟੇਜ ਤੋਂ ਬਹੁਤ ਸਾਰੇ ਗੱਲਾਂ ਹੋ ਜਾਂਦੀਆਂ ਨੇ ਜੇਕਰ ਬੋਲਚਾਲ ਦੀ ਭਾਸ਼ਾ 'ਚ ਜ਼ਿਕਰ ਕਰੀਏ, ਕਿਉਂਕਿ ਪਿਛਲੇ ਦਿਨਾਂ 'ਚ ਜੋ ਕਰਨ ਔਜਲਾ ਦੇ ਨਾਲ ਹੋਇਆ ਉਸ ਦੇ ਹੱਕ 'ਚ ਗੁਰਦਾਸ ਮਾਨ ਆਏ। ਉੱਥੋਂ ਅੰਦਾਜ਼ਾ ਲੱਗਦਾ ਹੈ ਕਿ ਕਲਾਕਾਰਾਂ ਦੇ ਲਈ ਹਮੇਸ਼ਾ ਖੜਦੇ ਨੇ ਔਰ ਹਮੇਸ਼ਾ ਤੋਂ ਹੀ ਕਲਾਕਾਰਾਂ ਦੇ ਲਈ ਇੱਜ਼ਤ ਮਾਣ ਦਾ ਜ਼ਿਕਰ ਕਰਦੇ ਨੇ ਕਿ ਜੇ ਸਤਿਕਾਰ ਕਰੋਗੇ ਤਾਂ ਸਤਿਕਾਰ ਲਓਗੇ। ਔਰ ਗਾਣੇ ਨੂੰ ਲੈ ਕੇ ਜਿਸ ਤਰੀਕੇ ਦੇ ਨਾਲ ਲੱਚਰ ਗਾਇਕੀ ਨੂੰ ਲੈ ਕੇ ਪਿਛਲੇ ਸਮਿਆਂ ਤੋਂ ਕਾਫੀ ਸਵਾਲ ਉੱਠਦੇ ਆਏ ਨੇ, ਤਾਂ ਫਿਰ ਉਸ ਤੇ ਵੀ ਉਹ ਹਮੇਸ਼ਾ ਆਪਣਾ ਸਟੈਂਡ ਰੱਖਦੇ ਨਜ਼ਰ ਆਏ ਨੇ। ਔਰ ਕਈ ਵਾਰ ਉਹਨਾਂ ਨੇ ਆਪਣੀ ਇਨਡਾਇਰੈਕਟਲੀ ਵੀ ਜਿਹੜਾ ਹੈ ਗਾਇਕਾਂ ਨੂੰ ਅਪੀਲ ਵੀ ਕੀਤੀ ਹੈ। ਹਮੇਸ਼ਾ ਸਾਫ਼ ਸੁਥਰੀ ਗਾਇਕੀ ਗਾਈ ਹੈ, ਪਰ ਇਸ ਮਸਲੇ ਦੇ ਲਈ ਉਹਨਾਂ ਨੇ ਹੁਣ ਮਾਫੀ ਮੰਗੀ।
ਜਿਹੜੇ ਇਲਜ਼ਾਮਾਤ ਮੇਰੇ ਤੇ ਲੱਗੇ, ਜਿਨ੍ਹਾਂ ਦਾ ਜ਼ਿਕਰ ਤੁਸੀਂ ਕੀਤਾ ਕਿ ਮੈਂ ਫਲਾਨੀ ਜਗ੍ਹਾ ਤੇ ਇਸ ਤਰ੍ਹਾਂ ਕੀਤਾ, ਮੈਂ ਬਾਬਿਆਂ ਦੇ ਡੇਰੇ ਦੇ ਵਿੱਚ ਗੁਰੂ ਮਹਾਰਾਜ ਦੀ ਤੋਹੀਨ ਕੀਤੀ, ਮੈਂ ਸਟੇਜ ਦੇ ਉੱਤੇ, ਮੰਚ ਦੇ ਉੱਤੇ ਮੇਰੇ ਲਈ ਮੁਰਦਾਬਾਦ ਬੁਲਾ ਰਹੇ ਸੀ ਲੋਕ, ਮੈਥੋਂ ਕੁਝ ਬੋਲਿਆ ਗਿਆ ਔਰ ਪੰਜਾਬੀ ਜ਼ੁਬਾਨ ਬਾਰੇ ਮੈਂ ਕੁਝ ਗੱਲ ਹੋਰ ਕਹਿਣੀ ਚਾਹੁੰਦਾ ਸੀ, ਸਮਝ ਕੁਝ ਹੋਰ ਗਏ। ਇਹ ਅਲੱਗ-ਅਲੱਗ ਜਿੰਨੇ ਵੀ ਤੁਸੀਂ ਬੋਲੇ ਆ, ਜਿਹਦੇ ਲਈ ਵੀ, ਜਿਹਦਾ ਵੀ ਮੇਰੇ ਕੋਲੋਂ ਦਿਲ ਦੁਖਿਆ ਹੋਵੇ, ਜਿਸ ਮੇਰੇ ਜ਼ੁਬਾਨ ਦੇ ਵਿੱਚੋਂ ਨਿਕਲੇ ਹੋਏ ਬੋਲ ਨਾਲ ਕਿਸੇ ਦੀ ਰੂਹ ਹਰਟ ਹੋਈ ਹੋਵੇ, ਤਕਲੀਫ ਹੋਈ ਹੋਵੇ, ਮੈਂ ਉਹਨਾਂ ਸਾਰਿਆਂ ਲਈ ਸ਼ਮਾ ਦਾ ਯਾਚਕ ਹਾਂ ਔਰ ਮੈਂ ਮਾਫੀ ਮੰਗਦਾ ਉਹਨਾਂ ਸੱਜਣਾ ਬੇਲੀਆਂ ਤੋਂ, ਕਿਉਂਕਿ ਮੇਰੇ ਨਾਲ ਮੇਰੇ ਤਾਂ ਉਹੀ ਲੋਕ ਨੇ ਜਿਨ੍ਹਾਂ ਨੇ ਮੈਨੂੰ ਚੜਾਇਆ। ਬਾਬਾ ਜੀ, ਅੱਜ ਮੇਰੇ ਅੱਜ ਮੇਰੇ ਉਸ ਮੁਕਾਮ ਨੂੰ ਮਤਲਬ ਇਸ ਤਰ੍ਹਾਂ ਕੋਈ ਸੋਚ ਕੇ ਮੇਰੇ ਤੇ ਕੋਈ ਲਗਾਵੇ ਤੇ ਮੈਂ ਸੋਚਦਾ ਕਿ ਮੈਨੂੰ ਮੈਨੂੰ ਵੀ ਤਕਲੀਫ ਹੋਈ ਸੀ, ਬਹੁਤ ਤਕਲੀਫ ਹੋਈ ਸੀ ਮੈਨੂੰ, ਹਰ ਚੀਜ਼ ਲਈ ਤਕਲੀਫ ਹੋਈ ਸੀ ਕਿ ਜਦੋਂ ਕਿ ਮੈਂ ਗੁਰੂ ਸਾਹਿਬ ਬਾਰੇ ਹੀ ਗਾਇਆ।
ਨੀਲੇ ਘੋੜੇ ਉੱਤੇ ਬੈਠੇ ਸੰਤ ਸਿਪਾਹੀਆ, ਲੱਖਾਂ ਤੇ ਕਰੋੜਾਂ ਵਾਰੀ ਤੈਨੂੰ ਪ੍ਰਣਾਮ। ਸੌ ਸੌ ਵਾਰੀ ਚੁੰਮਾਂ ਸਾਹਿਬਾਂ ਜੁੱਤੀਆਂ ਮੈਂ ਤੇਰੀਆਂ ਨੂੰ, ਸੋਹਣੀ ਤੇਰੀ ਕਲਗੀ ਨੂੰ ਲੱਖਾਂ ਨੇ ਸਲਾਮ। ਪਿਤਾ ਵਾਰ, ਪੁੱਤ ਵਾਰ, ਮਾਂ ਵਾਰ, ਆਪ ਵਾਰ, ਖਾਲਸਾ ਸਜਾਇਆ ਵਾਰ ਸਾਰਾ ਖਾਨਦਾਨ। ਸਿੱਖਾਂ ਦਾ ਹੀ ਗੁਰੂ ਨਹੀਂ ਤੂੰ ਸਤਿਗੁਰੂ ਹਿੰਦ ਦਾ, ਗਊਆਂ ਤੇ ਗਰੀਬਾਂ ਤੂੰ ਨਿਮਾਣਿਆਂ ਦਾ ਮਾਣ। ਮੈਂ ਤੇ ਗਰੀਬ ਤੇਰੇ ਦਾਸਾਂ ਦਾ ਵੀ ਦਾਸ ਹਾਂ, ਭੁੱਲਾਂ ਚੁੱਕਾਂ ਮਾਫ ਕਰੀਂ ਸਾਹਿਬ ਮਿਹਰਬਾਨ। ਤਾਂ ਮੈਂ ਤਾਂ ਉਹਨੇ ਜੇ ਮੈਂ ਉਹਨਾਂ ਤੋਂ ਮਾਫੀ ਮੰਗਦਾ ਤਾਂ ਉਹਨਾਂ ਦੇ ਸ਼ਿਸ਼ਾਂ ਤੋਂ, ਉਹਨਾਂ ਦੇ ਸਾਰੇ ਸਿੱਖ ਨੁਮਾਇੰਦਗੀ ਕਰਨ ਵਾਲੇ ਜਿੰਨੇ ਵੀ ਜਿੱਥੇ ਵੀ ਜਿੱਥੇ ਵੀ ਬੈਠੇ ਨੇ, ਸਾਰੇ ਉਹਨਾਂ ਸੱਜਣਾ ਤੋਂ ਮਾਫੀ ਮੰਗਦਾ। ਮੇਰੀ ਹੱਥ ਜੋੜ ਕੇ ਮਾਫੀ ਹੈ ਕਿ ਇਹਨਾਂ ਚੀਜ਼ਾਂ ਨੂੰ ਮੈਂ ਤਾਂ ਸੋਚਿਆ ਯਾਰ ਭੁੱਲ ਗਏ ਹੋਣਗੇ। ਪੰਜਾਬੀਆਂ ਦੇ ਵੱਡੇ ਦਿਲ ਨੇ, ਫਰਾਖ ਦਿਲ ਨੇ ਬਾਬਾ ਜੀ, ਵੱਡੀਆਂ ਵੱਡੀਆਂ ਚੀਜ਼ਾਂ ਮਾਫ ਕਰ ਦਿੱਤੀਆਂ ਬਾਬਾ। ਮੈਂ ਸੋਚਿਆ ਯਾਰ ਇੱਕ ਗੱਲ ਤੇ ਅੜੇ ਬੈਠੇ ਯਾਰ, ਇਹ ਜ਼ਿੱਦ ਪੰਜਾਬੀਆਂ ਲਈ ਚੰਗੀ ਨਹੀਂ, ਸਾਡੇ ਸਾਰਿਆਂ ਲਈ, ਕਿਸੇ ਲਈ ਵੀ ਨਹੀਂ ਅੱਛੀ। ਪੰਜਾਬੀ ਕਲਚਰ, ਮਾਂ ਬੋਲੀ ਦੀ ਸੇਵਾ ਕਰਦੇ ਕਰਦੇ ਮੈਂ ਇੱਥੋਂ ਤੱਕ ਅੱਪੜਿਆ। ਮੈਂ ਕੀ ਸੇਵਾ ਕਰਨੀ ਸੀ, ਮਾਂ ਬੋਲੀ ਨੇ ਮੇਰੀ ਸੇਵਾ ਕੀਤੀ ਆ ਕਿ ਜੋ ਕੁਝ ਦਿੱਤਾ ਮੈਂ ਮਾਂ ਬੋਲੀ ਦਾ ਖੱਟਿਆ ਖਾ ਰਿਹਾ।
ਵਾਹ,
ਪੰਜਾਬੀ ਜ਼ਬਾਨੇ ਨੀ ਰਕਾਨੇ ਮੇਰੇ ਦੇਸ਼ ਦੀਏ, ਫਿੱਕੀ ਪੈ ਗਈ ਚਿਹਰੇ ਦੀ ਨੁਹਾਰ, ਮੀਂਢੀਆਂ ਖਿਲਾਰੀ ਫਿਰੇ ਬੁੱਲ੍ਹੇ ਦੀਏ ਕਾਫੀਏ, ਨੀ ਕੀਹਨੇ ਤੇਰਾ ਲਾ ਲਿਆ ਸ਼ਿੰਗਾਰ। ਮੈਂ ਤਾਂ ਬੋਲ ਬੋਲ ਬੇਅਦਬੇ ਬੇਕਦਰਾਂ ਨੇ ਕਦ ਕਦ ਕਦਰ ਕਿਸੇ ਦੀ ਪਾਈ, ਆਪਣੀ ਮਾਂ ਨੂੰ ਨੰਗਿਆਂ ਕਰਕੇ ਲੱਗ ਪਏ ਖਾਣ ਕਮਾਈ, ਪੁੱਤਾਂ ਨੂੰ ਪੜ੍ਹਾ ਕੇ ਅੰਗਰੇਜ਼ੀ ਕਹਤੇ ਕਹਦੇ ਅਸੀਂ ਤੇਰੀ ਚਿਖਾ ਕਰੀ ਬੈਠਿਆਂ ਤਿਆਰ। ਪੰਜਾਬੀ ਜ਼ਬਾਨੇ ਨੀ ਰਕਾਨੇ ਤੇ ਫਨਕਾਰਾ, ਸੰਨ ਸੰਤਾਲੀ ਵਿੱਚ ਹੋਇਆ ਅਧਰੰਗ ਤੈਨੂੰ, ਫੇਰ ਨਾ ਤੂੰ ਹੋਈ ਪੱਬਾਂ ਭਾਰ।
ਹਾਏ ਹਾਏ।
ਮੇਰੇ ਸਾਂ ਮੈਂ ਐਸੇ ਮੈਂ ਇਸ ਦੁਖਾਂਤ ਤੋਂ ਮਾਫੀ ਚਾਹੁੰਦਾ।
ਤਾਂ ਇਹ ਗੁਰਦਾਸ ਮਾਨ ਦੀ ਸਟੇਟਮੈਂਟ ਜੋ ਭਾਵੁਕ ਹੁੰਦੇ ਹੋਏ ਉਹ ਦੇ ਰਹੇ ਨੇ ਔਰ ਉਹਨਾਂ ਨੇ ਕਿਹਾ, ਮੈਂ ਖਿਮਾ ਦਾ ਜਾਚਕ ਹਾਂ, ਮੈਂ ਪੰਜਾਬੀਆਂ ਤੋਂ ਮਾਫੀ ਮੰਗਦਾ ਹਾਂ। ਉਹਨਾਂ ਨੇ ਇਹ ਜ਼ਿਕਰ ਕੀਤਾ, ਉਹਨਾਂ ਨੂੰ ਲੱਗਦਾ ਸੀ ਕਿ ਚਾਰ ਸਾਲ ਬੀਤ ਚੁੱਕੇ ਨੇ ਤਾਂ ਕਿਤੇ ਨਾ ਕਿਤੇ ਇਹ ਦਿਮਾਗ ਚੋਂ, ਦਿਲ ਚੋਂ ਗੱਲ ਪੰਜਾਬੀਆਂ ਦੇ ਨਿਕਲ ਗਈ ਹੋਏਗੀ, ਪਰ ਉਹਨਾਂ ਨੇ ਇਹ ਜ਼ਿਕਰ ਕੀਤਾ ਕਿ ਮੁਰਦਾਬਾਦ ਦੇ ਨਾਰੇ ਲੱਗੇ ਜਦੋਂ ਮੈਂ ਸਟੇਜ ਤੇ ਸੀ। ਹੋ ਸਕਦਾ ਕੋਈ ਰੀਸੈਂਟ ਅਜਿਹਾ ਜਿਹੜਾ ਹੋਇਆ ਹੋਵੇ ਘਟਨਾਕ੍ਰਮ ਜਿਸ ਦੇ ਵਿੱਚ ਮੁਰਦਾਬਾਦ ਦੇ ਨਾਰੇ ਲੱਗੇ ਹੋਣ, ਤਾਂ ਉਹ ਗੱਲ ਦਿਲ ਨੂੰ ਠੇਸ ਪਹੁੰਚੀ ਹੈ ਉਸੇ ਗੱਲ ਦੀ ਗੁਰਦਾਸ ਮਾਨ ਦੇ ਜਿਸ ਦਾ ਉਹ ਜ਼ਿਕਰ ਕਰ ਰਹੇ ਨੇ। ਤਾਂ ਪਿਛਲੇ ਸਮਿਆਂ 'ਚ ਦੱਸ ਦਈਏ ਕਿ ਉਹਨਾਂ ਨੇ ਇਤਰਾਜ਼ਯੋਗ ਬਿਆਨ ਦਿੱਤਾ ਦੋ ਅਜਿਹੇ, ਇੱਕ ਤਾਂ ਪੰਜਾਬੀ ਭਾਸ਼ਾ ਨੂੰ ਲੈ ਕੇ ਸਟੇਜ ਤੋਂ ਹੀ ਬਿਆਨ ਦਿੰਦੇ ਨਜ਼ਰ ਆਏ ਸੀ ਔਰ ਉਸ ਦੇ ਵਿੱਚ ਆਡੀਅੰਸ ਦੇ ਨਾਲ ਕਿਤੇ ਨਾ ਕਿਤੇ ਛੋਟੀ ਮੋਟੀ ਅਸੀਂ ਕਹਿ ਸਕਦੇ ਹਾਂ ਬਹਿਸਬਾਜ਼ੀ ਵੀ ਹੋਈ, ਉਸ ਦੀ ਵੀਡੀਓ ਸਾਹਮਣੇ ਆਈ ਸੀ। ਉਹ ਇੱਕ ਅਹਿਮ ਸਭ ਤੋਂ ਪਹਿਲਾ ਬਿਆਨ, ਉਸ ਨੂੰ ਲੈ ਕੇ ਜ਼ਿਆਦਾ ਜ਼ਿਕਰ ਕਰ ਰਹੇ ਨੇ ਗੁਰਦਾਸ ਮਾਨ ਕਿ ਉਹ ਬਿਆਨ ਨਹੀਂ ਭੁੱਲਿਆ ਹੈ ਪੰਜਾਬੀਆਂ ਨੇ, ਕਿਉਂਕਿ ਪੂਰੀ ਦੁਨੀਆ ਦੇ ਵਿੱਚ ਵੱਖੋ-ਵੱਖ ਕੰਟਰੀਜ਼ ਦੇ ਵਿੱਚ ਪੂਰੇ ਵੱਡੀ ਗਿਣਤੀ 'ਚ ਪੰਜਾਬੀ ਨੇ ਔਰ ਉੱਥੇ ਸ਼ੋਜ਼ ਲਾਉਣ ਜਾਂਦੇ ਨੇ ਗੁਰਦਾਸ ਮਾਨ, ਤਾਂ ਫਿਰ ਉੱਥੇ ਹੋ ਸਕਦਾ ਹੈ ਇਸ ਕਿਸਮ ਦੇ ਨਾਲ ਉਹਨਾਂ ਨੂੰ ਨਾਰਾਜ਼ਗੀ ਦਾ ਸਾਹਮਣਾ ਕਰਨਾ ਪਿਆ ਹੋਵੇ।
ਮੈਂ ਤੇਰੀਆਂ ਨੂੰ। ਜਿਹੜੇ ਮੇਰੇ ਨਾਲੋਂ ਨਾਰਾਜ਼ ਵੀ ਆ, ਉਹ ਵੀ ਨਹੀਂ ਮੁਨਕਰ ਹੋ ਸਕਦੇ ਕਿ ਗੁਰਦਾਸ ਨੇ ਕਦੇ ਮਾੜਾ ਲਿਖਿਆ ਹੀ ਆ, ਨਾ ਮਾੜਾ ਕਿਸੇ ਨੂੰ ਕਿਹਾ ਹੈ। ਜੇ ਮੇਰੇ ਮੂੰਹ ਚੋਂ ਕੋਈ ਗੱਲ ਨਿਕਲ ਗਈ ਹੋਵੇ ਸਹਿਜ ਦੇ ਵਿੱਚ, ਜਾਣੇ ਅਣਜਾਣੇ ਵਿੱਚ ਵੀ ਹੋਈ ਹੋਵੇ ਭੁੱਲ, ਮੈਂ ਮੇਰੇ ਸੁਪਨੇ ਦੇ ਵਿੱਚ ਵੀ ਮੈਥੋਂ ਗੁਸਤਾਖੀ ਹੋਵੇ, ਮੈਂ ਮਾਫੀ ਚਾਹੁੰਦਾ। ਮੈਥੋਂ ਤਾਂ ਯਾਰ ਕਿਸੇ ਨੂੰ ਧੱਕਾ ਵੱਜ ਜੇ, ਮੈਂ ਉਸ ਤੋਂ ਹੀ ਮਾਫੀ ਮੰਗਦਾ ਰਹਿਣਾ।
ਬਸ ਜੀ, ਇਸ ਤੋਂ ਬਾਅਦ
ਐਸਾ ਕਿਹੜਾ ਬੰਦਾ ਜਿਹੜਾ ਜਿਹਨੇ ਗੁਨਾਹ ਨਹੀਂ ਕੀਤਾ, ਕੋਈ ਪਾਪ ਨਹੀਂ ਕੀਤਾ, ਕੋਈ ਕੋਈ ਸਾਫ਼ ਸੁੱਚਾ ਆਦਮੀ ਕੋਈ ਵੀ ਨਹੀਂ ਹੋਏਗਾ। ਕਈਆਂ ਦੇ ਅੰਦਰ ਛੁਪੇ ਹੋਏ ਨੇ, ਕਈਆਂ ਦੇ ਬਾਹਰ ਛੁਪੇ ਹੋਏ। ਪਰ ਕੋਈ ਕੋਈ ਹਸਤੀ ਨੂੰ ਜਿੱਥੋਂ ਤੁਸੀਂ ਪਹੁੰਚਾ ਦਿੰਦੇ ਹੋ, ਫਿਰ ਉਸ ਤੋਂ ਤੁਸੀਂ ਉਮੀਦ ਨਹੀਂ ਰੱਖਦੇ ਕਿ ਯਾਰ ਇਹ ਕੋਈ ਇਸ ਤਰ੍ਹਾਂ ਸ਼ਬਦ ਬੋਲੇ। ਪਰ ਆਫਟਰ ਆਲ ਮੈਂ ਵੀ ਇਨਸਾਨ ਆ ਯਾਰ। ਕੋਈ ਮੇਰੀ ਮਾਂ ਨੂੰ ਗਾਲ ਕੱਢੇ, ਮੇਰੀ ਮਾਂ ਨੂੰ ਗੱਦਾਰ ਕਵੇ, ਤੇ ਮੇਰੇ ਅੰਦਰ ਦਾ ਕੋਈ ਇਨਸਾਨ, ਕੋਈ ਜ਼ਮੀਰ ਨਹੀਂ ਜਾਗੇਗੀ ਬਾਬਾ ਜੀ? ਮੈਂ ਕੁਝ ਬੋਲੂੰਗਾ ਨਹੀਂ?
ਜੀ।
ਉਹ ਮੇਰੇ ਲਈ ਮੁਰਦਾ ਬੁਲਾ ਬਾਹਰ ਬੁਲਾਈ ਜਾਣ, ਮੇਰੇ ਸਾਈਂ ਨੂੰ ਗਾਲਾਂ ਕੱਢ ਰਹੇ ਨੇ, ਮੇਰੀ ਮਾਈ ਨੂੰ ਗਾਲਾਂ ਕੱਢੀਆਂ ਨੇ ਯਾਰ। ਮੇਰੀ ਮਾਈ ਨੂੰ, ਮੈਨੂੰ ਕਿਹਾ ਗੁਰਦਾਸ ਨੂੰ ਜੰਮਣ ਵਾਲੀ ਮਾਂ ਗੱਦਾਰ ਹੈ। ਜਿਹੜੇ ਇਲਜ਼ਾਮਾਤ ਮੇਰੇ ਤੇ ਲੱਗੇ, ਜਿਨ੍ਹਾਂ ਦਾ ਜ਼ਿਕਰ ਤੁਸੀਂ ਕੀਤਾ ਕਿ ਮੈਂ ਫਲਾਨੀ ਜਗ੍ਹਾ ਤੇ ਇਸ ਤਰ੍ਹਾਂ ਕੀਤਾ, ਮੈਂ ਬਾਬਿਆਂ ਦੇ ਡੇਰੇ ਦੇ ਵਿੱਚ ਗੁਰੂ ਮਹਾਰਾਜ ਦੀ ਤੋਹੀਨ ਕੀਤੀ, ਮੈਂ ਸਟੇਜ ਦੇ ਉੱਤੇ, ਮੰਚ ਦੇ ਉੱਤੇ ਮੇਰੇ ਲਈ ਮੁਰਦਾਬਾਦ ਬੁਲਾ ਰਹੇ ਸੀ ਲੋਕ, ਮੈਥੋਂ ਕੁਝ ਬੋਲਿਆ ਗਿਆ ਔਰ ਪੰਜਾਬੀ ਜ਼ੁਬਾਨ ਬਾਰੇ ਮੈਂ ਕੁਝ ਗੱਲ ਹੋਰ ਕਹਿਣੀ ਚਾਹੁੰਦਾ ਸੀ, ਸਮਝ ਕੁਝ ਹੋਰ ਗਏ। ਇਹ ਅਲੱਗ-ਅਲੱਗ ਜਿੰਨੇ ਵੀ ਤੁਸੀਂ ਬੋਲੇ ਆ, ਜਿਹਦੇ ਲਈ ਵੀ, ਜਿਹਦਾ ਵੀ ਮੇਰੇ ਕੋਲੋਂ ਦਿਲ ਦੁਖਿਆ ਹੋਵੇ, ਜਿਸ ਮੇਰੇ ਜ਼ੁਬਾਨ ਦੇ ਵਿੱਚੋਂ ਨਿਕਲੇ ਹੋਏ ਬੋਲ ਨਾਲ ਕਿਸੇ ਦੀ ਰੂਹ ਹਰਟ ਹੋਈ ਹੋਵੇ, ਤਕਲੀਫ ਹੋਈ ਹੋਵੇ, ਮੈਂ ਉਹਨਾਂ ਸਾਰਿਆਂ ਲਈ ਸ਼ਮਾ ਦਾ ਯਾਚਕ ਹਾਂ ਔਰ ਮੈਂ ਮਾਫੀ ਮੰਗਦਾ ਉਹਨਾਂ ਸੱਜਣਾ ਬੇਲੀਆਂ ਤੋਂ, ਕਿਉਂਕਿ ਮੇਰੇ ਨਾਲ ਮੇਰੇ ਤਾਂ ਉਹੀ ਲੋਕ ਨੇ ਜਿਨ੍ਹਾਂ ਨੇ ਮੈਨੂੰ ਚੜਾਇਆ ਬਾਬਾ ਜੀ। ਅੱਜ ਮੇਰੇ ਅੱਜ ਮੇਰੇ ਉਸ ਮੁਕਾਮ ਨੂੰ ਮਤਲਬ ਇਸ ਤਰ੍ਹਾਂ ਕੋਈ ਸੋਚ ਕੇ ਮੇਰੇ ਤੇ ਕੋਈ ਲਗਾਵੇ ਤੇ ਮੈਂ ਸੋਚਦਾ ਕਿ ਮੈਨੂੰ ਮੈਨੂੰ ਵੀ ਤਕਲੀਫ ਹੋਈ ਸੀ, ਬਹੁਤ ਤਕਲੀਫ ਹੋਈ ਸੀ ਮੈਨੂੰ, ਹਰ ਚੀਜ਼ ਲਈ ਤਕਲੀਫ ਹੋਈ ਸੀ ਕਿ ਜਦੋਂ ਕਿ ਮੈਂ ਗੁਰੂ ਸਾਹਿਬ ਬਾਰੇ ਹੀ ਗਾਇਆ। ਨੀਲੇ ਘੋੜੇ ਉੱਤੇ ਬੈਠੇ ਸੰਤ ਸਿਪਾਹੀਆ, ਲੱਖਾਂ ਤੇ ਕਰੋੜਾਂ ਵਾਰੀ ਤੈਨੂੰ ਪ੍ਰਣਾਮ, ਸੌ ਸੌ ਵਾਰੀ ਚੁੰਮਾ ਸਾਹਿਬਾਂ ਜੁੱਤੀਆਂ ਮੈਂ ਤੇਰੀਆਂ ਨੂੰ, ਸੋਹਣੀ ਤੇਰੀ ਕਲਗੀ ਨੂੰ ਲੱਖਾਂ ਨੇ ਸਲਾਮ। ਪਿਤਾ ਵਾਰ, ਪੁੱਤ ਵਾਰ, ਮਾਂ ਵਾਰ, ਆਪ ਵਾਰ, ਖਾਲਸਾ ਸਜਾਇਆ ਵਾਰ ਸਾਰਾ ਖਾਨਦਾਨ, ਸਿੱਖਾਂ ਦਾ ਹੀ ਗੁਰੂ ਨਹੀਂ ਤਾਂ ਸਤਿਗੁਰੂ ਹਿੰਦ ਦਾ, ਗਊਆਂ ਤੇ ਗਰੀਬਾਂ ਤੂੰ ਨਿਮਾਣਿਆਂ ਦਾ ਮਾਣ, ਮੈਂ ਤੇ ਗਰੀਬ ਤੇਰੇ ਦਾਸਾਂ ਦਾ ਵੀ ਦਾਸ ਹਾਂ, ਭੁੱਲਾਂ ਚੁੱਕਾਂ ਮਾਫ ਕਰੀ ਸਾਹਿਬ ਮਿਹਰਬਾਨ। ਤੋਂ ਮੈਂ ਤਾਂ ਉਹਨੇ ਜੇ ਮੈਂ ਉਹਨਾਂ ਤੋਂ ਮਾਫੀ ਮੰਗਦਾ ਤਾਂ ਉਹਨਾਂ ਦੇ ਸ਼ਿਸ਼ਾਂ ਤੋਂ, ਉਹਨਾਂ ਦੇ ਸਾਰੇ ਸਿੱਖ ਨੁਮਾਇੰਦਗੀ ਕਰਨ ਵਾਲੇ ਜਿੰਨੇ ਵੀ ਜਿੱਥੇ ਵੀ ਜਿੱਥੇ ਵੀ ਬੈਠੇ ਨੇ, ਸਾਰੇ ਉਹਨਾਂ ਸੱਜਣਾ ਤੋਂ ਮਾਫੀ ਮੰਗਦਾ। ਮੇਰੀ ਹੱਥ ਜੋੜ ਕੇ ਮਾਫੀ ਹੈ ਕਿ ਇਹਨਾਂ ਚੀਜ਼ਾਂ ਨੂੰ ਮੈਂ ਤਾਂ ਸੋਚਿਆ ਯਾਰ ਭੁੱਲ ਗਏ ਹੋਣਗੇ। ਪੰਜਾਬੀਆਂ ਦੇ ਵੱਡੇ ਦਿਲ ਨੇ, ਫਰਾਖ ਦਿਲ ਨੇ ਬਾਬਾ ਜੀ, ਵੱਡੀਆਂ ਵੱਡੀਆਂ ਚੀਜ਼ਾਂ ਮਾਫ ਕਰ ਦਿੱਤੀਆਂ ਬਾਬਾ। ਮੈਂ ਸੋਚਿਆ ਯਾਰ ਇੱਕ ਗੱਲ ਤੇ ਅੜੇ ਬੈਠੇ ਯਾਰ, ਇਹ ਜ਼ਿੱਦ ਪੰਜਾਬੀਆਂ ਲਈ ਚੰਗੀ ਨਹੀਂ।
ਸਾਡੇ ਸਾਰਿਆਂ ਲਈ, ਕਿਸੇ ਲਈ ਵੀ ਨਹੀਂ ਅੱਛੀ। ਪੰਜਾਬੀ ਕਲਚਰ, ਮਾਂ ਬੋਲੀ ਦੀ ਸੇਵਾ ਕਰਦੇ ਕਰਦੇ ਮੈਂ ਇੱਥੋਂ ਤੱਕ ਅੱਪੜਿਆ। ਮੈਂ ਕੀ ਸੇਵਾ ਕਰਨੀ ਸੀ, ਮਾਂ ਬੋਲੀ ਨੇ ਮੇਰੀ ਸੇਵਾ ਕੀਤੀ ਆ ਕਿ ਜੋ ਕੁਝ ਦਿੱਤਾ ਮੈਂ ਮਾਂ ਬੋਲੀ ਦਾ ਖੱਟਿਆ ਖਾ ਰਿਹਾ।
ਵਾਹ।
ਪੰਜਾਬੀ ਜ਼ਬਾਨੇ ਨੀ ਰਕਾਨੇ ਮੇਰੇ ਦੇਸ ਦੀਏ, ਫਿੱਕੀ ਪੈ ਗਈ ਦੀ ਨੁਹਾਰ, ਮੀਂਢੀਆਂ ਖਿਲਾਰੀ ਫਿਰੇ ਬੁੱਲ੍ਹੇ ਦੀਏ ਕਾਫੀਏ, ਨੀ ਕੀਹਨੇ ਤੇਰਾ ਲਾ ਲਿਆ ਸ਼ਿੰਗਾਰ। ਮੈਂ ਤਾਂ ਬੋਲ ਬੋਲ ਹੈ, ਬੇਅਦਬੇ ਬੇਕਦਰਾਂ ਨੇ ਕਦ ਕਦ ਕਦਰ ਕਿਸੇ ਦੀ ਪਾਈ, ਆਪਣੀ ਮਾਂ ਨੂੰ ਨੰਗਿਆਂ ਕਰਕੇ ਲੱਗ ਪਏ ਖਾਣ ਕਮਾਈ, ਪੁੱਤਾਂ ਨੂੰ ਪੜ੍ਹਾ ਕੇ ਅੰਗਰੇਜ਼ੀ ਕਹਤੇ ਕਹਦੇ ਅਸੀਂ ਤੇਰੀ ਚਿਖਾ ਕਰੀ ਬੈਠਿਆਂ ਤਿਆਰ। ਪੰਜਾਬੀ ਜ਼ਬਾਨੇ ਨੀ ਰਕਾਨੇ ਮੇਰੇ ਦੇਸ ਦੀ, ਫਿੱਕੀ ਪੈ ਗਈ ਚਿਹਰੇ ਦੀ ਨੁਹਾਰ। ਵਾਰਸ ਬੁੱਲ੍ਹੇ ਸ਼ਾਹ ਹੁਸੈਨ ਜਿਹੇ, ਹਾਸ਼ਮ ਕਾਦਰ ਯਾਰਾਂ, ਘਰ ਘਰ ਵਿੱਚ ਤੈਨੂੰ ਅਦਬ ਬਖਸ਼ਿਆ ਸ਼ਾਇਰਾਂ ਤੇ ਫਨਕਾਰਾਂ। ਸੰਨ ਸੰਤਾਲੀ ਵਿੱਚ ਹੋਇਆ ਅਧਰੰਗ ਤੈਨੂੰ, ਫੇਰ ਨਾ ਤੂੰ ਹੋਈ ਪੱਬਾਂ ਭਾਰ।
ਹਾਏ ਹਾਏ।
ਮੇਰੇ ਸੰਗ ਮੈਂ ਐਸੇ ਮੈਂ ਇਸ ਦੁਖਾਂਤ ਤੋਂ ਮਾਫੀ ਚਾਹੁੰਦਾ।